ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ News Prime ਤੇ ਮੈਂ ਭੁਪਿੰਦਰ ਲਾਡੀ। ਕਈ ਦਿਨ ਪਹਿਲਾਂ ਹਿਮਾਚਲ ਪ੍ਰਦੇਸ਼ ਦੇ ਊਨਾ ਜ਼ਿਲ੍ਹੇ ਤੋਂ ਜੋ ਵਿਅਕਤੀ ਲਾਪਤਾ ਹੋਇਆ ਸੀ, ਉਸ ਦੀ ਡੈੱਡ ਬੋਡੀ ਲੱਭਣ ਲਈ ਕਮਲਪ੍ਰੀਤ, ਜੋ ਕਿ ਗੋਤਾਖੋਰ, ਉਸ ਦੀ ਅਗਵਾਈ ਵਿੱਚ ਸਰਚ ਆਪਰੇਸ਼ਨ ਕੀਤਾ ਜਾ ਰਿਹਾ ਹੈ। ਜਿੱਥੋਂ ਉਸ ਵਿਅਕਤੀ ਨੂੰ ਨਹਿਰ ਵਿੱਚ ਸੁੱਟਿਆ ਗਿਆ ਸੀ, ਉਸੇ ਜਗ੍ਹਾ ਤੋਂ ਅੱਜ ਇਹ ਸਰਚ ਆਪਰੇਸ਼ਨ ਸ਼ੁਰੂ ਕੀਤਾ ਗਿਆ ਤੇ ਜਦੋਂ ਤੱਕ ਡੈੱਡ ਬੋਡੀ ਨਹੀਂ ਮਿਲ ਜਾਂਦੀ, ਉਦੋਂ ਤੱਕ ਗੋਤਾਖੋਰਾਂ ਵੱਲੋਂ ਇਹ ਆਪਰੇਸ਼ਨ ਜਾਰੀ ਰਹੂਗਾ। ਫਿਲਹਾਲ ਪ੍ਰਸ਼ਾਸਨ ਦੇ ਹੱਥ ਖਾਲੀ ਨੇ ਅਤੇ ਜੋ ਆਰੋਪੀ ਨੇ ਉਹ ਪੁਲਿਸ ਦੀ ਹਿਰਾਸਤ ਵਿੱਚ ਹਨ। ਸਰਚ ਆਪਰੇਸ਼ਨ ਦੇ ਚੱਲਦਿਆਂ ਦੇਖੋ ਇੱਥੋਂ ਦੇ ਲੋਕਲ ਵਸਨੀਕ ਕਿਸ ਤਰ੍ਹਾਂ ਇਕੱਠੇ ਹੋਏ ਹੋਏ ਨੇ। ਮੇਰੇ ਵੱਲੋਂ, ਭੁਪਿੰਦਰ ਲਾਡੀ ਵੱਲੋਂ ਦਰਸ਼ਕਾਂ ਨੂੰ ਬੇਨਤੀ ਹੈ ਕਿ ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਫੇਸਬੁੱਕ 'ਤੇ ਵੀ ਫੋਲੋ ਕਰੋ, ਤਾਂ ਜੋ ਅਸੀਂ ਤੁਹਾਡੇ ਤੱਕ ਵੱਧ ਤੋਂ ਵੱਧ ਖਬਰਾਂ ਪਹੁੰਚਾ ਸਕੀਏ। ਦੇਖੋ ਅੱਜ ਦੀ ਇਹ ਰਿਪੋਰਟ ਸਾਡੇ ਸਹਿਯੋਗੀ ਨਾਲ।
ਪੁਲਿਸ ਵੀ ਵੱਖ-ਵੱਖ ਪਹਿਲੂਆਂ ਤੇ ਕੰਮ ਕਰ ਰਹੀ ਹੈ ਤੇ ਨਿਸ਼ਾਨਦੇਹੀ ਦੇ ਉੱਤੇ ਪੁਲਿਸ ਵੱਲੋਂ ਕੱਲ ਕੁਝ ਕੱਪੜੇ ਜੋ ਲਹੂ ਨਾਲ ਲੱਥਪੱਥ ਸੀ, ਉਹ ਵੀ ਬਰਾਮਦ ਕੀਤੇ ਗਏ ਸਨ। ਵੱਡੀ ਅਪਡੇਟ ਇੱਕ ਵਾਰ ਫਿਰ ਦੱਸ ਦਿੰਦੇ ਹਾਂ ਕਿ ਅੱਜ ਵੀ ਤਲਾਸ਼ ਜਾਰੀ ਹੈ। ਬੀਤੇ ਕੱਲ ਵੀ ਤਲਾਸ਼ ਜਾਰੀ ਸੀ। ਨਹਿਰ ਦੇ ਵਿੱਚ ਖੰਗਾਲਦੇ ਰਹੇ ਪੂਰਾ ਦਿਨ, ਪਰ ਕੋਈ ਹੱਥ ਸੁਰਾਖ ਨਹੀਂ ਲੱਭਿਆ, ਨਾ ਹੀ ਉਸ ਲਾਪਤਾ ਹੋਏ। ਕਿਹੜੀ ਕਿਹੜੀ ਮੁਸ਼ਕਲਾਂ ਦਾ ਇਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ, ਤੁਹਾਨੂੰ ਦੱਸ ਦਿੰਦੇ ਹਾਂ ਕਿ ਪਾਣੀ ਦਾ ਵਹਾਅ ਤੇਜ਼ ਹੋਣ ਦੇ ਚੱਲਦੇ ਹੋਏ ਨਹਿਰ ਦੇ ਵਿੱਚ ਰੈਸਕਿਊ ਦੇ ਵਿੱਚ ਕਾਫੀ ਮੁਸ਼ਕਲ ਜ਼ਰੂਰ ਆ ਰਹੀ ਹੈ, ਪਰ ਫਿਰ ਵੀ ਰੈਸਕਿਊ ਟੀਮ ਲਗਾਤਾਰ ਕੰਮ ਕਰ ਰਹੀ ਹੈ। ਸਾਰੇ ਅਸੀਂ ਤੁਹਾਨੂੰ ਦੱਸ ਦਿੰਦੇ ਹਾਂ। ਜਿਵੇਂ ਦੱਸ ਸਕਦੇ ਹਾਂ ਕਿ ਸਥਾਨਕ ਵਸਨੀਕ, ਪਰਿਜਨ ਰੱਸਾ ਲੈ ਕੇ ਨਹਿਰ ਦੇ ਕਿਨਾਰੇ ਖੜੇ ਹੋਏ ਨੇ ਤੇ ਦੋਨਾਂ ਸਾਈਡ ਤੋਂ ਰੱਸੇ ਨੂੰ ਨਹਿਰ ਦੇ ਵਿੱਚ ਸੁੱਟਿਆ ਹੋਇਆ ਹੈ ਤੇ ਕਮਲਪ੍ਰੀਤ ਸੈਣੀ ਤੇ ਉਹਦਾ ਸਾਥੀ।
ਬਿਲਕੁਲ ਲਾਈਵ ਤਸਵੀਰ ਇੱਕ ਵਾਰ ਫਿਰ ਤੁਹਾਨੂੰ ਦਿਖਾ ਰਹੇ ਹਾਂ ਕਿ ਇਸ ਵੇਲੇ ਵੱਡੀ ਅਪਡੇਟ ਅਸੀਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਊਨਾ ਤੋਂ ਜੋ ਵਿਅਕਤੀ ਲੜਕਾ ਲਾਪਤਾ ਹੋਇਆ ਸੀ, ਉਸ ਦੀ ਭਾਲ ਲਗਾਤਾਰ ਜਾਰੀ ਹੈ ਤੇ ਜਿਵੇਂ ਕਿ ਆਰੋਪੀ ਨੇ ਦੱਸਿਆ ਸੀ ਕਿ ਉਸ ਨੂੰ ਭਾਖੜਾ ਨੰਗਲ ਨਹਿਰ ਦੇ ਵਿੱਚ ਸੁੱਟ ਦਿੱਤਾ ਗਿਆ ਸੀ ਤੇ ਬ੍ਰਹਮਪੁਰ ਦੇ ਲਾਗੇ ਦੱਸਿਆ ਜਾ ਰਿਹਾ, ਜੋ ਸਪੋਟ ਫਾਈਂਡ ਹੋਇਆ ਸੀ ਉਹ ਹੋਇਆ ਸੀ ਬ੍ਰਹਮਪੁਰ ਦੇ ਲਾਗੇ, ਜਿੱਥੇ ਲਗਾਤਾਰ ਭਾਲ ਕੀਤੀ ਜਾ ਰਹੀ ਹੈ, ਪਰ ਕਾਫੀ ਚੈਲੰਜ ਵਾਲਾ ਕੰਮ ਹੈ ਇਸ ਤਰ੍ਹਾਂ ਭਾਲ ਕਰਨਾ, ਪਰ ਫਿਰ ਵੀ ਪ੍ਰਸ਼ਾਸਨ, ਸਥਾਨਕ ਵਸਨੀਕ, ਪਰਿਜਨ ਲਗਾਤਾਰ ਇਸ ਭਾਲ ਦੇ ਵਿੱਚ ਲੱਗੇ ਹੋਏ ਨੇ ਕਿ ਉਸ ਲਾਪਤਾ ਹੋਏ ਵਿਅਕਤੀ ਨੂੰ ਲੱਭਿਆ ਜਾ ਸਕੇ। ਪ੍ਰੇਮ ਸੰਬੰਧਾਂ ਦੇ ਚੱਲਦੇ ਹੋਏ ਸਾਰੀ ਖੌਫਨਾਕ ਵਾਰਦਾਤ ਨੂੰ ਅੰਜਾਮ ਜ਼ਰੂਰ ਦਿੱਤਾ ਗਿਆ ਹੈ, ਜਿਸ ਦੇ ਵਿੱਚ ਚਾਰ ਆਰੋਪੀਆਂ ਨੂੰ ਪਕੜਿਆ ਗਿਆ ਹੈ। ਇੱਕ ਜਿਸ ਦੇ ਵਿੱਚ 18 ਸਾਲ ਦੀ ਲੜਕੀ ਵੀ ਸ਼ਾਮਲ ਹੈ, ਉਸ ਨੂੰ ਪਕੜ ਕੇ ਜੁਵੀਨਲ ਕੋਰਟ ਦੇ ਵਿੱਚ ਭੇਜ ਦਿੱਤਾ ਗਿਆ ਹੈ। ਪਰ ਇਸ ਤਰ੍ਹਾਂ ਦੇ ਕ੍ਰਾਈਮ ਲਗਾਤਾਰ ਦੇਖਣ ਨੂੰ ਮਿਲ ਰਹੇ ਨੇ, ਪਰ ਫਿਰ ਵੀ ਉਸ ਲੜਕੇ ਦੀ ਭਾਲ ਲਗਾਤਾਰ ਜਾਰੀ ਹੈ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਸਾਰੀ ਅਪਡੇਟ ਇਸ ਮਾਮਲੇ ਦੇ ਸੰਬੰਧ ਦੇ ਵਿੱਚ ਜੋ ਹੈ ਲਗਾਤਾਰ ਤੁਹਾਡੇ ਤੱਕ ਪਹੁੰਚਦੀ ਰਹੇ। ਇੱਕ ਵਾਰ ਫਿਰ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਭਾਖੜਾ ਨੰਗਲ ਨਹਿਰ ਦੇ ਵਿੱਚ ਭਾਲ ਲਗਾਤਾਰ ਜਾਰੀ ਹੈ, ਪਰ ਕੋਈ ਵੀ ਸਫਲਤਾ ਨਹੀਂ ਮਿਲੀ ਹੈ। ਬਿਲਕੁਲ, ਜੋ ਦਰਸ਼ਕ ਇੱਕ ਵਾਰ ਦੇਰ ਨਾਲ ਜੁੜੇ ਨੇ, ਉਹਨਾਂ ਨੂੰ ਦੱਸ ਦਿੰਦੇ ਹਾਂ ਕਿ ਭਾਖੜਾ ਨੰਗਲ ਨਹਿਰ ਦੇ ਵਿੱਚ ਉਸ ਲਾਪਤਾ ਹੋਏ ਯੁਵਕ ਦੀ ਭਾਲ ਜਾਰੀ ਹੈ, ਜਿਸ ਨੂੰ ਦੱਸਿਆ ਜਾ ਰਿਹਾ ਹੈ ਕਿ ਭਾਖੜਾ ਨਹਿਰ ਦੇ ਵਿੱਚ ਸੁੱਟ ਦਿੱਤਾ ਗਿਆ ਸੀ।
ਗੋਤਾਖੋਰਾਂ ਦੀ ਟੀਮ ਵੱਲੋਂ ਲੱਭਣ ਦੀ ਭਾਲ ਕੀਤੀ ਜਾ ਰਹੀ ਹੈ। ਇੱਕ ਸ਼ਲਿੰਗ ਰੱਸਾ ਬਣਾ ਕੇ ਨਹਿਰ ਦੇ ਵਿੱਚ ਸੁੱਟਿਆ ਗਿਆ ਹੈ ਤੇ ਦੋਨਾਂ ਸਾਈਡ ਤੋਂ ਜੋ ਲੋਕ ਨੇ, ਉਹਨਾਂ ਨੇ ਸ਼ਲਿੰਗ ਨੂੰ ਹੋਲਡ ਕੀਤਾ ਹੋਇਆ ਹੈ ਤੇ ਡਾਈਵਰ ਕਮਲਪ੍ਰੀਤ ਸੈਣੀ ਨਹਿਰ ਦੇ ਵਿੱਚ ਉਸ ਲਾਪਤਾ ਹੋਏ ਵਿਅਕਤੀ ਦੀ ਭਾਲ ਕਰ ਰਿਹਾ ਹੈ। ਵੀਡੀਓ ਨੂੰ ਕਰਦੇ ਵੱਧ ਤੋਂ ਵੱਧ ਸ਼ੇਅਰ ਕਿ ਉਹਨਾਂ ਤੋਂ ਲਾਪਤਾ ਹੋਇਆ ਲੜਕਾ ਪੰਜਾਬ ਦੇ ਨੰਗਲ ਦੇ ਕਰੀਬੀ ਬ੍ਰਹਮਪੁਰ ਦੇ ਭਾਖੜਾ ਨਹਿਰ ਦੇ ਵਿੱਚ ਭਾਲ ਉਸਦੀ ਲਗਾਤਾਰ ਜਾਰੀ ਹੈ, ਪਰ ਸਫਲਤਾ ਹੱਥ ਨਹੀਂ ਲੱਗੀ।